Sarbjit sangrurvi ਦੀ ਰਚਨਾ। ਸਮੇਂ ਦਾ ਥੱਪੜ ਖਾਂਦਿਆਂ ਸਭ ਕੁਝ ਸਹਿੰਦੇ, ਮਨੁੱਖ ਤਾਂ ਕਹਿ ਦਿੰਦਾ ਇਹ ਨਾ ਕਹਿੰਦੇ। ਪਲ ਪਲ ਭ੍ਰਿਸ਼ਟਾਚਾਰ ਜਾਏ ਪੈਰ ਪਸਾਰ, ਰੁੱਖਾਂ ਦੀ ਲੱਕੜ ਜਾਏ ਹਰ ਕੋਈ ਡਕਾਰ, ਕੋਈ ਕੋਈ ਡਕਾਰ, ਹਰ ਕੋਈ ਡਕਾਰ। ਥਾਂ ਥਾਂ ਮਿਲ ਆਓ ਸਾਰੇ ਰੁੱਖ ਲਗਾਈਏ ਸੰਗਰੂਰ ਵੀ। ਥਾਂ ਥਾਂ ਮਿਲ ਸਾਰੇ ਰੁੱਖ ਲਗਾਈਏ ਕਹੇ ਸੰਗਰੂਰ ਵੀ। ਵਾਤਾਵਰਨ ਭਵਿੱਖ ਜੀਵਨ ਬਚਾਈਏ ਕਹੇ ਸੰਗਰੂਰ ਵੀ। ਸਮੇਂ ਦਾ ਥੱਪੜ ਖਾਂਦਿਆਂ ਸਭ ਸਹਿੰਦੇ।